ਕੀ ਹਾਲ ਚਾਲ ਦੋਸਤੋ? ਦੋਸਤੋ, ਅੱਜ ਗੱਲ ਕਰਾਂਗੇ ਅਸੀਂ ਫਿਰ ਕਾਮੇਡੀ ਫਿਲਮਾਂ ਜਿਹੜੀ ਪੰਜਾਬ 'ਚ ਬਣ ਰਹੀਆਂ ਨੇ। ਸ਼ੌਂਕਣ ਸ਼ੌਂਕਣੇ ਚਲੋ ਪੈਸਾ ਕਮਾ ਰਹੀ ਆ, ਹਿੱਟ ਹੋ ਗਈ ਆ, ਕਿ ਫਿਲਮ ਦੀ ਕਹਾਣੀ ਹੈ ਨਹੀਂ, ਲੋਕੀ ਫਿਰ ਵੀ ਖਿੜ ਖਿੜ ਕਰੀ ਜਾਂਦੇ ਨੇ, ਤਮਾਸ਼ਾ ਬਣਾਇਆ ਹੋਇਆ ਨਾ। ਚਲੋ ਕੋਈ ਨਹੀਂ, ਅਗਲੀ ਗੱਲ ਕਰਦੇ ਹਾਂ। ਸਰਬਾਲਾ ਮੂਵੀ ਦਾ ਟ੍ਰੇਲਰ ਦੇਖਿਆ ਹੋਣਾ ਤੁਸੀਂ। ਸਰਬਾਲਾ ਮੂਵੀ ਦਾ ਜਿਸ ਬੰਦੇ ਨੇ ਵੀ ਟ੍ਰੇਲਰ ਦੇਖਿਆ, ਉਹਦੇ ਵਿੱਚ ਕੁਛ ਨਵਾਂਪਨ ਦੇਖਿਆ? ਮੈਨੂੰ ਤਾਂ ਦਿਖਿਆ ਨਹੀਂ। ਜਿਹੜੀ ਵੀ ਪੰਜਾਬੀ ਮੂਵੀ ਆਉਂਦੀ ਆ, ਕਾਮੇਡੀ ਟ੍ਰੇਲਰ ਕੱਟਿਆ ਜਾਂਦਾ ਆ। ਮੈਨੂੰ ਲੱਗਦਾ ਇਹਨਾਂ ਨੇ ਕਟਿੰਗ ਕਰਨ ਵਾਸਤੇ ਇੱਕ ਹੀ ਬੰਦਾ ਬਿਠਾਇਆ ਹੋਇਆ ਵਾ, ਜਿਹੜਾ ਇੱਕੋ ਜਿਹੇ ਟ੍ਰੇਲਰ ਸੇਮ ਟੂ ਸੇਮ ਜੇ ਕੱਟ ਦਿੰਦਾ ਆ। ਉਹੀ ਲੋਕੇਸ਼ਨਾਂ, ਉਹੀ ਪੁਰਾਣੇ ਜ਼ਮਾਨੇ ਦੀ, ਫਿਰ ਵਿੱਚ ਵਿਆਹ ਦਾ ਮਾਹੌਲ, ਉਹੀ ਲੁੱਕ ਬਾਏ, ਉਹੀ ਉਹੀ ਡਾਇਲੋਗ ਥੋੜ੍ਹੇ ਜਿਹੇ ਇੱਧਰ ਉੱਧਰ ਕਰਕੇ। ਮਤਲਬ ਪੰਜਾਬ ਦੇ ਵਿੱਚ ਹੋਰ ਕੋਈ ਮੁੱਦੇ ਹੈ ਨਹੀਂ ਗੇ, ਜਾਂ ਪੰਜਾਬ ਦੇ ਵਿੱਚ ਕਹਾਣੀਆਂ ਮੁੱਕ ਗਈਆਂ? ਮੰਨਿਆ ਕਿ ਅਕਾਲ ਲਈ ਕੋਸ਼ਿਸ਼ ਕੀਤੀ ਸੀ ਪਰ ਉਹ ਨਹੀਂ ਚੱਲੀ, ਉਹ ਚੀਜ਼ ਨੂੰ ਆਪਾਂ ਸਾਈਡ 'ਤੇ ਕਰਦੇ ਹਾਂ। ਉਹ ਅਕਾਲ ਹੁਣ ਮੂਵੀ ਫਲਾਪ ਹੋ ਚੁੱਕੀ ਆ। ਆਪਾਂ ਗੱਲ ਕਰਦੇ ਹਾਂ ਗਿੱਪੀ ਗਰੇਵਾਲ ਦੀ ਸਰਬਾਲਾ ਜੀ ਮੂਵੀ ਦੇ ਟ੍ਰੇਲਰ ਬਾਰੇ। ਤੁਸੀਂ ਟ੍ਰੇਲਰ 'ਚ ਦੇਖੋ, ਜਦੋਂ ਵੀ ਇੰਨੇ ਟ੍ਰੇਲਰ ਆਏ ਨੇ ਹੁਣ ਤੱਕ ਇੱਕੋ ਜਿਹੇ ਟ੍ਰੇਲਰ ਲੱਗੇ, ਕੁਛ ਉਹਦੇ ਵਿੱਚ ਨਵਾਂਪਨ ਨਹੀਂ, ਉਹੀ ਡਾਇਲੋਗ ਆ, ਉਹੀ ਵਿੱਚ ਹਲਕਾ ਜਿਹਾ ਗਾਣਾ ਚਲਾਉਂਦੇ ਨੇ, ਉਹ ਗਾਣੇ ਨੂੰ ਐਂਡ ਲਾਊਡ ਕਰ ਦਿੰਦੇ ਨੇ ਐਂਡ 'ਤੇ ਜਦੋਂ ਟ੍ਰੇਲਰ ਖਤਮ ਹੋਣ ਲੱਗਦਾ। ਪਿੱਛੇ ਟ੍ਰੇਲਰ ਜਿੰਨੇ ਵੀ ਕਾਮੇਡੀ ਮੂਵੀ ਦੇ ਆਏ ਨੇ, ਸੇਮ ਟੂ ਸੇਮ ਆਏ ਨੇ, ਤੁਸੀਂ ਚੈੱਕ ਕਰਕੇ ਦੇਖੋ, ਕੋਈ ਨਵਾਂਪਨ ਨਹੀਂ। ਪੰਜਾਬ ਦੇ ਵਿੱਚ ਨਸ਼ਿਆਂ ਦੇ ਮੁੱਦਾ ਵਾ, ਕਿਸਾਨੀ ਦਾ ਮੁੱਦਾ ਆ, ਤਾਂ ਹੋਰ ਬਥੇਰੇ ਮੁੱਦੇ ਨੇ, ਰਾਜਨੀਤੀ ਦੇ ਮੁੱਦੇ ਨੇ। ਤੁਸੀਂ ਮਾਹੌਲ ਦੇਖਦੇ ਹੋ ਆਸ-ਪਾਸ ਦਾ, ਬਹੁਤ ਕਹਾਣੀਆਂ ਨੇ। ਫਿਰ ਇਹ ਕਹਿਣਗੇ ਜੀ ਸਾਡੇ ਕੋਲ ਜੀ ਬਜਟ ਨਹੀਂ ਹੁੰਦਾ। ਅਰੇ ਯਾਰ, ਬਜਟ ਨਹੀਂ ਹੁੰਦਾ ਵਾ, ਸਾਊਥ ਵਾਲਿਆਂ ਕੋਲ ਕਦੇ ਬਜਟ ਨਹੀਂ ਹੋਊਗਾ ਪਰ ਫਿਰ ਵੀ ਬਣਾਉਂਦੇ ਨੇ ਨਾ। ਤੁਸੀਂ ਉਹ ਸਾਊਥ ਨੂੰ ਛੱਡੋ, ਬਾਲੀਵੁੱਡ ਦੇ ਵਿੱਚ ਉਹ ਸੋਹਮ ਸ਼ਾਹ ਨੂੰ ਦੇਖ ਲਓ, ਉਹਦੇ ਕੋਲੇ ਬਜਟ ਹੁੰਦਾ ਨਹੀਂ ਹੁੰਦਾ, ਪਰ ਉਹਨੇ ਘੱਟ ਬਜਟ ਦੇ ਵਿੱਚ ਹੀ ਕਰੇਜ਼ੀ ਫਿਲਮ ਆਈ ਸੀ ਉਹਦੀ ਪਿੱਛੇ ਜੇ, ਉਹ ਇੰਨੇ ਬਜਟ 'ਤੇ ਫਿਲਮ ਨਹੀਂ ਬਣੀ। ਇੱਕ ਬੰਦੇ ਨੇ ਆਪਣੇ 'ਤੇ ਹੀ ਮਤਲਬ ਫਿਲਮ ਬਣਾਤੀ, ਉਹਦੇ ਵਿੱਚ ਕੋਈ ਹੋਰ ਚਿਹਰਾ ਹੈ ਹੀ ਨਹੀਂ, ਇੱਕ ਹੀ ਚਿਹਰਾ ਤੁਰਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕੋਈ ਵੱਡੀ ਸਟਾਰ ਕੱਟ ਨਹੀਂ, ਕੁਛ ਨਹੀਂ, ਬਸ ਇੱਕ ਫੋਨ ਦੀ ਕਹਾਣੀ ਆ, ਠੀਕ ਹੈ, ਪਰ ਡਿਫਰੈਂਟ ਕਰਨ ਦੀ ਕੋਸ਼ਿਸ਼ ਤਾਂ ਕੀਤੀ ਹੈ ਨਾ। ਉਸ ਦੀ ਮੂਵੀ ਥੁੰਬਾੜ ਆਈ ਸੀ, ਉਹ ਬਹੁਤ ਲੋਕਾਂ ਨੇ ਦੇਖੀ ਹੋਣੀ ਆ, ਪੰਜਾਬੀਆਂ ਨੇ ਵੀ ਬਹੁਤ ਦੇਖੀ ਹੋਣੀ ਆ। ਉਹਦੀ ਵੀ ਜਿਹੜੀ ਕਹਾਣੀ ਸੀ ਉਹ ਯੂਨੀਕ ਸੀ, ਵਧੀਆ ਸੀ, ਉਹ ਵੀ ਘੱਟ ਬਜਟ ਵਿੱਚ ਬਣੀ ਹੋਈ ਸੀ, ਪਰ ਉਹਨੇ ਤੀਹ ਕਰੋੜ ਦੀ ਕਮਾਈ ਕੀਤੀ ਹੈ ਦੁਬਾਰਾ ਰਿਲੀਜ਼ ਹੋਏ 'ਤੇ, ਕਿਉਂਕਿ ਲੋਕਾਂ ਵਿੱਚ ਕਰੇਜ਼ ਸੀਗਾ। ਲੋਕਾਂ ਵਿੱਚ ਜਿਹੜੀਆਂ ਕਹਾਣੀਆਂ ਵਧੀਆ ਲੈ ਕੇ ਆਉਂਗੇ ਨਾ, ਲੋਕੀ ਆਪ ਦੇਖਣ ਜਾਣਗੇ।
ਹੁਣ ਬੀਬੀ ਰਜਨੀ ਹਿੱਟ ਹੋਈ ਸੀ, ਉਹਦਾ ਕਾਰਨ ਕੀ ਸੀ? ਕਿਉਂਕਿ ਲੋਕਾਂ ਨੂੰ ਉਸ ਕਹਾਣੀ ਉਹ ਪਹਿਲਾਂ ਬੜੀ ਮਸ਼ਹੂਰ ਹੈ, ਉਹ ਜਿਹੜੀ ਕਥਾ ਸੀਗੀ ਉਹ ਬੜੀ ਮਸ਼ਹੂਰ ਆ, ਇਸ ਕਰਕੇ ਲੋਕੀ ਉਸ ਨੂੰ ਦੇਖਣਗੇ, ਕਿਉਂਕਿ ਲੋਕਾਂ ਨੇ ਉਹ ਸੁਣੀ ਹੋਈ ਸੀ ਪਰ ਦੇਖੀ ਨਹੀਂ ਹੋਈ ਸੀ, ਇਸ ਕਰਕੇ ਉਹ ਲੋਕੀ ਉਹਨੂੰ ਥੀਏਟਰ ਤੱਕ ਦੇਖਣਗੇ, ਉਹ ਫਿਲਮ ਹਿੱਟ ਹੋਈ ਸੀ। ਠੀਕ ਹੈ ਜੀ। ਅਰਦਾਸ ਸੀਰੀਜ਼ ਤੁਹਾਡੀ ਬਹੁਤ ਸੋਹਣੀ ਸੀ, ਸਾਰੀਆਂ ਹਿੱਟ ਹੋਈਆਂ ਨੇ। ਆ ਪਿੱਛੇ ਜੇ ਤੁਸੀਂ ਸ਼ਾਇਦ ਬਿਆਨ ਦਿੱਤਾ ਆ, ਜਾਂ ਪਤਾ ਨਹੀਂ ਇਹ ਸੁਣੀ ਸੁਣਾਈ ਗੱਲ ਆ, ਕਿ ਤੁਸੀਂ ਅਰਦਾਸ ਜਿਹੜੀ ਥ੍ਰੀ ਆਉਣੀ ਆ, ਤੁਸੀਂ ਉਸ ਨੂੰ ਮਨਾ ਕਰਤਾ ਵੀ ਮੇਰੀ ਅਕਾਲ ਮੂਵੀ ਫਲਾਪ ਹੋ ਗਈ। ਅਰੇ ਉਹ ਮੁੱਦਾ ਹੋਰ ਸੀ, ਪਰ ਅਰਦਾਸ ਮੂਵੀ ਤੁਸੀਂ ਇੱਕ ਕਹਾਣੀ ਦੇ ਤੌਰ 'ਤੇ ਅੱਗੇ ਪੇਸ਼ ਕਰ ਰਹੇ ਸੀ। ਉਹ ਅਰਦਾਸ ਪਹਿਲੀ ਅਤੇ ਦੂਜੀ ਦੋਨੇ ਵਧੀਆ ਸੀ, ਕਿਉਂਕਿ ਲੋਕਾਂ ਨੂੰ ਉਸ ਵਿੱਚ ਕਹਾਣੀ, ਉਸ ਵਿੱਚ ਜੋ ਵੀ ਸਮੱਸਿਆਵਾਂ ਹੁੰਦੀਆਂ ਨੇ ਉਹਦੇ ਨਾਲ ਕਿੱਦਾਂ ਮਤਲਬ ਵੀ ਅੱਗੇ ਹੋਣਾ, ਤੁਸੀਂ ਉਹਨਾਂ ਚੀਜ਼ਾਂ ਬਾਰੇ ਗੱਲ ਕੀਤੀ, ਲੋਕਾਂ ਨੇ ਤੁਹਾਨੂੰ ਦੇਖਿਆ। ਠੀਕ ਹੈ ਜੀ। ਪਰ ਸਰਬਾਲਾ ਜੀ ਜਿਹੜੀ ਮੂਵੀ ਆਈ ਹੈ, ਲੋਕੀ ਫੇਰ ਉਹ ਚੀਜ਼ਾਂ ਦੁਬਾਰਾ ਦੁਬਾਰਾ ਦੇਖਣਗੇ, ਉਹੀ ਐਮੀ ਵਿਰਕ ਦੇ ਉਹੀ ਪੁਰਾਣੇ ਡਾਇਲੋਗ ਜਿਹੜੇ ਅੰਗਰੇਜ਼ ਵਿੱਚ ਸੀ, ਉਹ ਲੁੱਕ ਵੀ ਉਹਨਾਂ ਨੇ ਅੰਗਰੇਜ਼ ਵਾਲੀ ਬਣਾਈ ਐਮੀ ਵਿਰਕ ਦੀ। ਠੀਕ ਹੈ ਜੀ। ਗਿੱਪੀ ਗਰੇਵਾਲ ਦੀ ਉਹ ਮੰਜੇ ਬਿਸਤਰੇ ਵਾਲੀ ਲੁੱਕ ਬਣਾਈ ਆ, ਮਤਲਬ ਵੀ ਨਵਾਂਪਨ ਨਹੀਂ ਲੱਗਿਆ। ਚਲੋ ਚੱਲ ਵੀ ਜਾਣੀ ਹੈ, ਚੱਲਣੀ ਵੀ ਚਾਹੀਦੀ ਹੈ, ਪੈਸੇ ਤਾਂ ਸਭ ਨੇ ਕਮਾਉਣੇ ਆ। ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਕਹਾਣੀਆਂ ਬਹੁਤ ਨੇ ਪੰਜਾਬ ਦੇ ਵਿੱਚ, ਬਹੁਤ ਮੁੱਦੇ ਨੇ, ਉਹਨਾਂ 'ਤੇ ਕੋਈ ਵੀ ਕਹਾਣੀ ਨਹੀਂ ਆ ਰਹੀ। ਆ ਦੇਵ ਖਰੋੜ ਵਰਗੇ ਬਾਈ ਉਹਨੇ ਲੱਗਿਆ, ਚਲੋ ਐਕਸ਼ਨ 'ਤੇ ਲੱਗਿਆ, ਪਰ ਉਹ ਵੀ ਹੁਣ ਡਾਕੂਆਂ ਦਾ ਮੁੰਡਾ ਵਨ ਟੂ ਥ੍ਰੀ ਉਹ ਇੱਧਰ ਨੂੰ ਲੱਗੇ ਹੋਏ ਨੇ। ਮਤਲਬ ਉਹਨਾਂ ਨੂੰ ਲੱਗਦਾ ਵੀ ਇੱਕ ਚੀਜ਼ ਹਿੱਟ ਹੋ ਗਈ, ਦੁਬਾਰਾ ਦੁਬਾਰਾ ਉਹੀ ਕੱਢੀ ਚੱਲੋ। ਤੁਸੀਂ ਕੈਰੀ ਔਨ ਜੱਟਾ ਫੋਰ ਅਨਾਉਂਸ ਕਰਤੀ ਕਿਉਂਕਿ ਅਕਾਲ ਫਲਾਪ ਹੋਈ ਸੀ, ਫੇਰ ਕਾਮੇਡੀ। ਕੈਰੀ ਔਨ ਜੱਟਾ ਥ੍ਰੀ ਲੱਗੀ ਸੀਗੀ ਥੀਏਟਰ ਦੇ ਵਿੱਚ, ਸਿਰ ਦੁਖਣ ਲੱਗ ਗਿਆ ਸੀ, ਮਤਲਬ ਇੰਨੀ ਉਹ ਸਿਰ 'ਤੇ ਵੱਜਦੀ ਸੀ ਫਿਲਮ ਬੇ, ਫਿਰ ਵੀ ਪਤਾ ਨਹੀਂ ਕਿਵੇਂ ਉਹ ਸੌ ਕਰੋੜ ਕਮਾ ਗਈ, ਪਤਾ ਨਹੀਂ ਗੱਲਾਂ 'ਚ ਹੀ ਕਮਾ ਗਈ ਉਹ। ਚਲੋ ਖੈਰ, ਮੈਂ ਇਹੀ ਕਹਿਣਾ ਚਾਹੁੰਦਾ ਸੀ ਬਸ ਤੁਸ ਵੀ ਜਿੰਨੇ ਵੀ ਇਹ ਪੰਜਾਬੀ ਆ ਆਪਣੇ ਭਰਾ, ਸਾਰਿਆਂ ਨੂੰ ਮੇਰੇ ਪੰਜਾਬ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਉਦੋਂ ਤੱਕ ਇਹ ਕਾਮੇਡੀ ਬਣਾਈ ਜਾਣਗੇ ਜਦ ਤੱਕ ਤੁਸੀਂ ਉਹਨੂੰ ਦੇਖੀ ਜਾਓਗੇ, ਅਤੇ ਬਾਹਰ ਆ ਕੇ ਕਹੋਗੇ ਕੋਈ ਸਿਹਤ ਵਾਲੀ ਮੂਵੀ ਨਹੀਂ ਬਣਦੀ। ਉਹ ਕਿਉਂ ਬਣਾਉਣਗੇ ਸਿਹਤ ਵਾਲੀ? ਉਹਦੇ ਵਿੱਚ ਇੱਕ ਉਹਨਾਂ ਨੂੰ ਪੈਸਾ ਮਿਲਦਾ ਵਾ, ਤੁਸੀਂ ਬਾਹਰ ਨਿਕਲਦੇ ਹੋ, ਪੈਸਾ ਖਰਚਦੇ ਹੋ, ਉਹਨਾਂ ਦਾ ਕਸੂਰ ਤਾਂ ਹੈ ਹੀ ਨਹੀਂ। ਤੁਸੀਂ ਜੋ ਦੇਖਣ ਦਿੰਦੇ ਅਗਲਾ ਤੁਹਾਨੂੰ ਦਿਖਾਈ ਜਾਂਦਾ, ਪਰ ਬਾਅਦ 'ਚ ਤੁਸੀਂ ਨੈੱਟਫਲਿਕਸ 'ਤੇ ਫਿਲਮਾਂ ਲੱਭਦੇ ਹੋ, ਤੁਸੀਂ ਐਮਾਜ਼ੋਨ 'ਤੇ ਫਿਲਮਾਂ ਲੱਭਦੇ ਹੋ। ਚਲੋ ਅੱਜ ਦੀ ਵੀਡੀਓ ਬਸ ਇੰਨੀ ਆ, ਮੈਂ ਇਹੀ ਕਹਿਣਾ ਚਾਹੁੰਦਾ ਸੀਗਾ। ਜੇ ਵੀਡੀਓ ਜੇ ਮੇਰੀ ਗੱਲ ਨਾਲ ਸਹਿਮਤ ਹੋਏ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।